ਡੀਐਮਸੀ ਯੂਨੀਅਨ ਤੇ ਉਹ ਗੱਡੀ ਆਈ ਆ। ਡੀਐਮਸੀ ਯੂਨੀਅਨ ਜਿੱਥੇ ਉਹਨਾਂ ਨੇ ਫੱਟਾ ਲਾਇਆ ਹੋਇਆ, ਡੀਐਮਸੀ ਯੂਨੀਅਨ ਬਣਾਈ ਹੋਈ ਉਹਨਾਂ ਨੇ। ਸਾਡਾ ਆਪਸ ਵਿੱਚ ਹੀ ਸਮਝੌਤਾ ਹੋਇਆ ਹੋਇਆ ਵੀ ਇੱਕ ਦੂਜੇ ਦੇ ਹਸਪਤਾਲ ਅਸੀਂ ਨਹੀਂ ਆਵਾਂਗੇ। ਨੰਬਰ ਦੋ ਤੇ ਇਹ ਗੱਡੀ ਪਾਸ ਨਹੀਂ, ਇਹਦਾ ਨੰਬਰ ਚੈੱਕ ਕਰੋ। ਇਹ ਫੱਟਾ ਲਾ ਕੇ, ਲਾਲ ਬੱਤੀ ਲਾ ਕੇ, ਨੀਲੀ ਲਾ ਕੇ ਕਾਨੂੰਨ ਦੀ ਜਿਹੜੀ ਆ ਉਲੰਘਣਾ ਕਰ ਰਹੇ ਆ। ਇਹਨਾਂ ਕੋਲ ਕੋਈ ਪੇਪਰ ਨਹੀਂ, ਸਰਕਾਰ ਸੁੱਤੀ ਪਈ ਆ, ਪਤਾ ਨਹੀਂ ਕੀ ਕਰਦੀ ਆ।
ਇਹ ਕਿੱਦਾਂ ਪਤਾ ਲੱਗਦਾ ਕਿ ਗੱਡੀਆਂ ਅ, ਪਾਸ ਨੇ ਜਾਂ ਕੀ ਨੇ?
ਇਹਦੇ ਪ੍ਰੋਪਰ ਪੇਪਰ, ਇਹਦੀ ਨੰਬਰ ਪਲੇਟ ਮਾਰੋਗੇ, ਇਹ 'ਚ ਟੈਕਸੀ ਸ਼ੋਅ ਹੋਊਗੀ।
ਪਾਸ ਗੱਡੀ ਆ ਜੀ, ਐਂਬੂਲੈਂਸ ਚੈੱਕ ਕਰੋ। ਅਸੀਂ ਟੈਕਸ ਦਿੱਤੇ ਆ, ਪਾਸ ਲੱਖ ਲੱਖ ਰੁਪਈਆ ਕਾਗਜ਼ਾਂ ਤੇ ਲਾਇਆ ਅਸੀਂ। ਇਹ ਜਾਲੀ ਗੱਡੀਆਂ ਲੈ ਕੇ ਤੁਰੇ ਫਿਰਦੇ ਆ।
ਆਹ ਦੇਖੋ, ਐਂਬੂਲੈਂਸ ਬਣਾਇਆ ਹੋਇਆ, ਪ੍ਰੋਪਰ ਨੰਬਰ ਆ, ਬੱਤੀ ਉੱਤੇ ਲੱਗੀ ਹੋਈ ਆ। ਪ੍ਰਾਈਵੇਟ ਗੱਡੀ ਤੇ ਕੋਈ ਐਂਬੂਲੈਂਸ ਤੇ ਲਾ ਸਕਦਾ ਬੱਤੀ? ਦੱਸੋ ਤੁਸੀਂ।
ਬੱਤੀ ਤਾਂ ਟੁੱਟੀ ਹੋਈ ਹੈ।
ਟੁੱਟੀ ਵੀ ਹੋਈ ਆ ਤੇ ਲਾ ਵੀ ਨਹੀਂ ਸਕਦਾ ਕੋਈ।
ਕੀ ਨਾਮ ਹੈ ਸਰ ਤੁਹਾਡਾ?
ਭਾਜੀ, ਕਾਗਜ਼ ਗਏ ਹੋਏ ਗੱਡੀ ਦੇ।
ਪੰਜਾਹ ਗੱਡੀਆਂ ਜਿਹੜੀਆਂ ਹੈਗੀਆਂ ਬਿਨਾਂ ਪੇਪਰਾਂ ਤੋਂ ਚੱਲ ਰਹੀਆਂ ਜਾਲੀ। ਕਾਨੂੰਨ ਪਤਾ ਨਹੀਂ ਕਿੱਧਰ ਗਿਆ ਵਾ, ਪਤਾ ਨਹੀਂ ਕਿੱਧਰਲੇ ਪਾਸੇ ਸੁੱਤੀ ਪਈ ਆ ਸਰਕਾਰ, ਕੋਈ ਇਹਦੇ ਤੇ ਕਾਰਵਾਈ ਨਹੀਂ ਹੋ ਰਹੀ।
ਆਹ ਗੱਡੀ ਹੈ, ਇਹ ਟੈਕ ਮਿੰਟ 'ਚ ਟੈਕਸੀ ਬਣ ਜਾਂਦੀ ਹੈ, ਮਿੰਟ 'ਚ ਐਂਬੂਲੈਂਸ ਬਣ ਜਾਂਦੀ ਹੈ। ਇਹ ਹਾਲਾਤ ਜਿਹੜੇ ਕੀ ਹੈ ਹੋਏ ਪਏ ਨੇ। Ludhiana ਦੇ ਸਿਵਲ ਹਸਪਤਾਲ ਦੇ ਵਿੱਚ ਐਂਬੂਲੈਂਸਾਂ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਵੈ ਅਤੇ ਜਿਹੜੇ ਦੂਜੇ ਐਂਬੂਲੈਂਸ ਲੈ ਕੇ ਆਏ ਹੁੰਦੇ ਨੇ, ਉਹਨਾਂ ਵੱਲੋਂ ਹਾਈ ਵੋਲਟੇਜ ਹੰਗਾਮਾ ਜਿਹੜੇ ਕਿ ਇੱਥੇ ਡਰਾਮਾ ਕੀਤਾ ਜਾਂਦਾ ਵੈ। ਦੱਸਿਆ ਜਾ ਰਿਹਾ ਹੈ ਕਿ ਐਂਬੂਲੈਂਸ ਵਾਲੇ ਆਪਸ ਦੇ ਵਿੱਚ ਹੀ ਕੋਈ ਵਿਵਾਦ ਛਿੜਦਾ ਵੈ, ਵਿਵਾਦ ਇਹਨਾਂ ਕੋਲ ਵੱਧ ਜਾਂਦਾ ਕਿ ਗੱਡੀ ਜਿਹੜੀ ਕੀ ਹੈ ਰੋਕ ਲਿੱਤੀ ਜਾਂਦੀ ਹੈ। ਇੱਥੇ ਪ੍ਰਧਾਨ ਮੌਜੂਦ ਨੇ, ਅ, ਪ੍ਰਧਾਨ ਨਾਲ ਗੱਲਬਾਤ ਹੈ। ਪ੍ਰਧਾਨ ਜੀ, ਕਿਹਦੀ ਗੱਡੀ ਹੈ ਤੇ ਕਿਉਂ ਰੋਕੀ ਗਈ ਹੈ?
ਇਹ ਬਾਈ ਜੀ ਡੀਐਮਸੀ ਯੂਨੀਅਨ ਤੋਂ ਡੀਐਮਸੀ ਯੂਨੀਅਨ ਤੇ ਉਹ ਗੱਡੀ ਆਈ ਆ। ਡੀਐਮਸੀ ਯੂਨੀਅਨ ਜਿੱਥੇ ਉਹਨਾਂ ਨੇ ਫੱਟਾ ਲਾਇਆ ਹੋਇਆ, ਡੀਐਮਸੀ ਯੂਨੀਅਨ ਬਣਾਈ ਹੋਈ ਉਹਨਾਂ ਨੇ। ਸਾਡਾ ਆਪਸ ਵਿੱਚ ਹੀ ਸਮਝੌਤਾ ਹੋਇਆ ਹੋਇਆ ਵੀ ਇੱਕ ਦੂਜੇ ਦੇ ਹਸਪਤਾਲ ਅਸੀਂ ਨਹੀਂ ਆਵਾਂਗੇ। ਨੰਬਰ ਦੋ ਤੇ ਇਹ ਗੱਡੀ ਪਾਸ ਨਹੀਂ, ਇਹਦਾ ਨੰਬਰ ਚੈੱਕ ਕਰੋ। ਇਹ ਫੱਟਾ ਲਾ ਕੇ, ਲਾਲ ਬੱਤੀ ਲਾ ਕੇ, ਨੀਲੀ ਲਾ ਕੇ ਕਾਨੂੰਨ ਦੀ ਜਿਹੜੀ ਆ ਉਲੰਘਣਾ ਕਰ ਰਹੇ ਆ। ਕੋਈ ਗੱਡੀਆਂ ਪਾਸ ਨਹੀਂ, ਸਾਡੀਆਂ ਪ੍ਰੋਪਰ ਐਂਬੂਲੈਂਸਾਂ ਪਾਸ ਆ। ਸਾਡੇ ਕੋਲ ਆ ਗੱਡੀਆਂ ਨੇ, ਸਾਰੀਆਂ ਗੱਡੀਆਂ ਦੇ ਸਾਡੇ ਪੇਪਰ ਪੂਰੇ ਆ। ਇਹਨਾਂ ਕੋਲ ਕੋਈ ਪੇਪਰ ਨਹੀਂ, ਸਰਕਾਰ ਸੁੱਤੀ ਪਈ ਆ, ਪਤਾ ਨਹੀਂ ਕੀ ਕਰਦੀ ਆ। ਆ ਫੱਟਾ ਲਾ ਕੇ ਵੀਹ ਪੰਜਾਹ ਹਜ਼ਾਰ ਦੀਆਂ ਗੱਡੀਆਂ ਲੈ ਕੇ ਫੱਟਾ ਲਾ ਕੇ ਐਂਬੂਲੈਂਸਾਂ ਬਣਾ ਲੈਂਦੇ ਆ। ਵਿੱਚ ਗੈਰ ਗੈਰ ਕਾਨੂੰਨੀ ਕੰਮ ਹੁੰਦੇ ਆ, ਜਿਹਦੇ 'ਚ ਐਂਬੂਲੈਂਸ ਵਾਲੇ ਬਦਨਾਮ ਹੁੰਦੇ ਆ।
ਇਹ ਕਿੱਦਾਂ ਪਤਾ ਲੱਗਦਾ ਕਿ ਗੱਡੀਆਂ ਅ, ਪਾਸ ਨੇ ਜਾਂ ਕੀ ਨੇ?
ਇਹਦੇ ਪ੍ਰੋਪਰ ਪੇਪਰ, ਇਹਦੀ ਨੰਬਰ ਪਲੇਟ ਮਾਰੋਗੇ, ਇਹ 'ਚ ਟੈਕਸੀ ਸ਼ੋਅ ਹੋਊਗੀ।
ਅੱਛਾ,
ਸਾਡੀ ਗੱਡੀਆਂ ਦੇ ਨੰਬਰ ਤੇ ਸਰਚ ਮਾਰੋ ਐਮ ਪਰਵਾਨ ਤੇ ਜਾ ਕੇ, ਇਹ ਐਂਬੂਲੈਂਸ ਪਾਸ ਹੋਊਗੀ ਵਿੱਚ।
ਆਰਟੀਓ ਆਰਟੀਓ ਦਫ਼ਤਰ ਵਿੱਚ ਸ਼ੋਅ ਹੁੰਦੀ ਸੀ?
ਹਾਂਜੀ, ਆਰਟੀਓ ਦਫ਼ਤਰ ਤੋਂ।
ਅੱਛਾ, ਕਿੰਨੀਆਂ ਕੁ ਗੱਡੀਆਂ ਕਿ- ਕਿੰਨੀਆਂ ਕੁ ਗੱਡੀਆਂ ਇਹੋ ਜਿਹੀਆਂ ਘੁੰਮਦੀਆਂ ਨੇ ਸੜਕਾਂ ਤੇ?
ਸਾਡੀ ਸਾਡੀ ਯੂਨੀਅਨ 'ਚ ਪੱਚੀ ਗੱਡੀਆਂ ਨੇ, ਪੱਚੀ ਗੱਡੀਆਂ ਪਾਸ ਆ। ਡੀਐਮਸੀ ਯੂਨੀਅਨ ਦੇ ਵਿੱਚ ਘੱਟ ਤੋਂ ਘੱਟ ਬਈ ਪੰਜਾਹ ਗੱਡੀਆਂ ਜਿਹੜੀਆਂ ਹੈਗੀਆਂ ਬਿਨਾਂ ਪੇਪਰਾਂ ਤੋਂ ਚੱਲ ਰਹੀਆਂ ਜਾਲੀ। ਕਾਨੂੰਨ ਪਤਾ ਨਹੀਂ ਕਿੱਧਰ ਗਿਆ ਵਾ, ਪਤਾ ਨਹੀਂ ਕਿੱਧਰਲੇ ਪਾਸੇ ਸੁੱਤੀ ਪਈ ਆ ਸਰਕਾਰ, ਕੋਈ ਇਹਦੇ ਤੇ ਕਾਰਵਾਈ ਨਹੀਂ ਹੋ ਰਹੀ। ਲੈ ਕੇ ਵੀ ਦੇ ਦਾਂਗੇ ਅਸੀਂ, ਤੇ ਅਸੀਂ ਕਹਿੰਦੇ ਵੀ ਇਹਨਾਂ ਤੇ ਕਾਰਵਾਈ ਹੋਵੇ।
ਹੂੰ, ਇਹ ਗੱਡੀ ਕਿਹਦੀ ਹੈ, ਕੌਣ ਹੈ ਇਹਨਾਂ?
ਇਹ ਡੀਐਮਸੀ ਤੋਂ ਆ ਬਾਈ ਜੀ ਖੜੇ ਆ।
ਕਿੱਥੇ ਖੜੇ ਆ?
ਇਹ ਇਹਦੇ ਪੇਪਰ ਬਿਲਕੁਲ ਆਹ ਦੇਖੋ, ਐਂਬੂਲੈਂਸ ਬਣਾਇਆ ਹੋਇਆ ਇਹਨਾਂ ਦਾ, ਆਹ ਦੇਖੋ ਐਂਬੂਲੈਂਸ ਬਣਾਇਆ ਹੋਇਆ, ਪ੍ਰੋਪਰ ਨੰਬਰ ਆ, ਬੱਤੀ ਉੱਤੇ ਲੱਗੀ ਹੋਈ ਆ।
ਆ ਬਿਲਕੁਲ ਗੱਲਬਾਤ ਵੀ ਕਰਦੇ ਆ। ਇਹ ਜਿਹੜੇ ਹੈ ਹਾਂ,
ਪ੍ਰਾਈਵੇਟ ਗੱਡੀ ਤੇ ਕੋਈ ਐਂਬੂਲੈਂਸ ਤੇ ਲਾ ਸਕਦਾ ਬੱਤੀ? ਦੱਸੋ ਤੁਸੀਂ।
ਬੱਤੀ ਤਾਂ ਟੁੱਟੀ ਹੋਈ ਹੈ।
ਟੁੱਟੀ ਵੀ ਹੋਈ ਆ ਤੇ ਲਾ ਵੀ ਨਹੀਂ ਸਕਦਾ ਕੋਈ।
ਕੀ ਨਾਮ ਹੈ ਸਰ ਤੁਹਾਡਾ?
ਭਾਜੀ, ਕਾਗਜ਼ ਗਏ ਹੋਏ ਆ ਗੱਡੀ ਦੇ ਪਾਸ ਹੋਣੇ, ਠੀਕ ਹੈ ਨਾ?
ਨਹੀਂ, ਨਾਮ ਨਾਮ ਤਾਂ ਦੱਸ ਦਿਓ, ਨਾਮ ਤਾਂ ਕੋਈ ਦਿੱਤਾ ਹੈ।
ਜਸਵੀਰ ਨਾਮ ਭਾਜੀ ਮੇਰਾ, ਜਸਵੀਰ ਨਾਮ।
ਜਸਵੀਰ ਜੀ, ਕੀ ਮਾਮਲਾ ਹੈ? ਗੱਡੀ ਦੇ ਕਾਗਜ਼ ਪੂਰੇ ਨਹੀਂ ਹੈਗੇ?
ਭਾਜੀ, ਕਾਗਜ਼ ਗਏ ਹੋਏ ਆ ਪਾਸਿੰਗ ਤੇ, ਆ ਜਾਣਗੇ।
ਹਾਂਜੀ, ਨਹੀਂ ਦੱਸ ਤਾਂ ਦਿਓ।
ਹਲੋ, ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ ਯਾਰ।
ਉਹ ਭਾਈ ਦੱਸ ਤਾਂ ਦਿਓ। ਤੁਸੀਂ ਇਨੋਵਾ ਗੱਡੀ ਨੂੰ ਨਾ ਪੀਲੀ ਪਲੇਟ ਲੱਗੀ ਹੋਈ ਆ, ਨਾ ਕੁਛ ਲੱਗਿਆ ਹੈ ਜੀ। ਹਾਂਜੀ ਭਾਜੀ, ਦੱਸ ਤਾਂ ਦਿਓ ਜਸਵੀਰ ਜੀ। ਆ ਬਿਲਕੁਲ ਦੇਖ ਸਕਦੇ ਹੋ ਤੁਸੀਂ ਆਪ ਆਪਣੇ।
ਆਹ ਦੇਖੋ ਜੀ, ਐਮ ਪ੍ਰੋ ਐ ਤੇ ਇਹਦੀ ਸਰਚ ਮਾਰੀ ਆ, ਦੇਖੋ ਕੀ ਆ ਰਿਹਾ, ਕੈਮਰੇ ਦੇ ਮੂਹਰੇ ਕਰੋ ਜੀ।
ਕੀ ਆ ਰਿਹਾ ਜੀ?
ਕੋਈ ਐਂਬੂਲੈਂਸ ਪਾਸ ਨਹੀਂ, ਕੁਛ ਨਹੀਂ ਹੈਗਾ,
ਆ ਆ ਰਿਹਾ ਵਾ owner name R T O Sangrur Punjab M cycle scooter, scooter ਦੇ ਨਾਂ ਤੇ ਗੱਡੀ ਹੈ ਲੱਗਦਾ।
ਕੋਈ ਇਹ ਐਂਬੂਲੈਂਸ ਨਹੀਂ ਹੈਗੀ ਪ੍ਰੋਪਰ। ਉਹਦੇ ਸਰਚ ਮਾਰੋ, ਉਹ ਐਂਬੂਲੈਂਸ ਆਊ।
ਦਿਖਾਈਓ ਇੱਧਰ, ਇੱਧਰ ਮਾੜਾ ਕੈਮਰੇ ਸਾਹਮਣੇ ਦਿਖਾਈਓ ਮਾੜਾ ਜੀ।
ਮੜੇ ਤੂੰ ਮਾਰੀ ਸਰ ਇੱਕ ਵਾਰੀ।
ਆ ਬਿਲਕੁਲ ਤੁਹਾਨੂੰ ਸਰਚ ਕਰਕੇ ਵੀ ਦਿਖਾਵਾਂਗੇ, ਦੁਬਾਰਾ ਵੀ ਤੁਹਾਨੂੰ ਕਰਕੇ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਇਹ ਗੱਡੀਆਂ ਉਲੰਘਣਾ ਕਰਦੀਆਂ ਸੜਕਾਂ ਤੇ ਦੌੜ ਤੇ ਜਿਹੜੀ ਐਂਬੂਲੈਂਸਾਂ ਨੇ। ਹੁਣ ਤੁਸੀਂ ਉਹ ਐਂਬੂਲੈਂਸ ਤੇ ਵਿਸ਼ਵਾਸ ਨਾ ਕਰੋ ਜਿਹੜੀਆਂ ਤੁਹਾਨੂੰ ਰਾਹਗੀਰਾਂ ਦੇ ਉੱਤੇ ਮਿਲਦੀਆਂ ਨੇ, ਕਿਉਂਕਿ ਇਹ ਜਿਹੜੀ ਕੀ ਹੈ ਸਰਕਾਰ ਨਿਯਮਾਂ ਦੀ ਵੀ ਉਲੰਘਣਾ ਕਰਦੀ ਨਜ਼ਰ ਆਉਂਦੀ ਹੈ ਤੇ ਨਾਲ ਜਿਹੜੀ ਹੈ ਦੂਜੀ ਜਿਹੜੇ ਲੋਕ ਵਿਸ਼ਵਾਸ ਕਰਕੇ ਐਂਬੂਲੈਂਸਾਂ ਕਰਦੇ ਨੇ ਜਾਂ ਆਪਣੇ ਮਰੀਜ਼ ਲੈ ਕੇ ਜਾਂਦੇ ਨੇ ਤੇ ਉਹ ਥੋੜ੍ਹਾ ਸਾਵਧਾਨ ਹੋ ਜਾਣ। ਇਹ ਜਿਹੜੀ ਐਂਬੂਲੈਂਸਾਂ ਨੇ ਇਹਨਾਂ ਦੇ ਪਲੇਟਾਂ ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿੱਥੇ ਪੀਲੀਆਂ, ਇੱਥੇ ਪੀਲੀਆਂ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਅੰਦਰ ਜਿਹੜੀਆਂ ਪੂਰੀਆਂ ਤਿਆਰ ਕਰਕੇ ਐਂਬੂਲੈਂਸ ਵਾਂਗੂ ਤਿਆਰ ਕੀਤੀ ਹੋਈ ਆ। ਤੇ ਦੂਜੇ ਪਾਸੇ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਕਿ ਪੀ ਬੀ ਤੇਰਾਂ ਡਬਲਿਊ ਆ ਦੇਖੋ ਕਿ ਕਿਸ ਤਰ੍ਹਾਂ ਗੱਡੀ ਜਿਹੜੀ ਕੀ ਹੈ ਲੱਗੀ ਹੋਈ ਹੈ। ਆ ਅੰਦਰ ਦੇਖੋ ਕਿ ਕਿਸ ਤਰ੍ਹਾਂ ਇੱਕ ਆਹ ਗੱਡੀ ਹੈ, ਇਹ ਟੈਕ ਮਿੰਟ 'ਚ ਟੈਕਸੀ ਬਣ ਜਾਂਦੀ ਹੈ, ਮਿੰਟ 'ਚ ਐਂਬੂਲੈਂਸ ਬਣ ਜਾਂਦੀ ਹੈ। ਇਹ ਹਾਲਾਤ ਜਿਹੜੇ ਕੀ ਹੈ ਹੋਏ ਪਏ ਨੇ ਪੰਜਾਬ ਦੇ ਵਿੱਚ ਕਿ ਲੋਕਾਂ ਦਾ ਜਿਹੜਾ ਕੀ ਹੈ ਜੀਣਾ ਹਰਾਮ ਕੀਤਾ ਪਿਆ ਵਾ। ਜਿਹੜੇ ਸੜਕਾਂ ਦੇ ਉੱਤੇ ਹੂਟਰ ਮਾਰਦੇ, ਨਜਾਇਜ਼ ਹੂਟਰ ਮਾਰਦੇ ਨੇ, ਕਈ ਐਂਬੂਲੈਂਸਾਂ ਇਹੋ ਜਿਹੀਆਂ ਹੁੰਦੀਆਂ ਨੇ ਕਿਉਂਕਿ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਿੱਕਤ ਆਉਂਦੀ ਹੈ। ਭਾਈ ਹਾਂਜੀ
ਚੱਕਰਾਂ ਦੇ ਵਿੱਚ ਇਹਨਾਂ ਦੇ ਚੱਕਰਾਂ ਦੇ ਵਿੱਚ ਸਾਡੀਆਂ ਜਿਹੜੀਆਂ ਪਾਸ ਐਂਬੂਲੈਂਸਾਂ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ। ਪੰਦਰਾਂ ਪੰਦਰਾਂ ਲੱਖ ਰੁਪਈਆ ਲਾ ਕੇ ਅਸੀਂ ਗੱਡੀਆਂ ਪਾਈਆਂ, ਇਹ ਅੱਠ ਅੱਠ ਸੌ ਨੂੰ ਗੇੜਾ ਚੱਕ ਕੇ ਭੱਜ ਜਾਂਦੇ ਆ। ਕਿੱਥੋਂ ਟੈਕਸ ਦਈਏ ਅਸੀਂ, ਕਿੱਥੋਂ ਪਾਸੀਆਂ ਕਰਾਈਏ? ਆ ਕੇ ਇੱਥੇ ਰੌਲਾ ਪਾਉਂਦੇ ਆ, ਇਹ ਤਮਾਸ਼ਾ ਕਰਦੇ ਬਿਨ ਮਤਲਬ ਤੋਂ। ਠੀਕ ਹੈ ਨਾ ਜੀ?
ਹੂੰ ਅੱਛਾ,
ਹਰ ਸਾਲ ਭਾਜੀ ਤੀਹ ਤੀਹ ਹਜ਼ਾਰ ਰੁਪਏ ਅਸੀਂ ਟੈਕਸ ਦਿੰਨੇ ਗੱਡੀਆਂ ਦਾ, ਐਂਬੂਲੈਂਸਾਂ ਦਾ ਤੀਹ ਤੀਹ ਹਜ਼ਾਰ ਰੁਪਏ ਟੈਕਸ, ਬਾਈ ਬਾਈ ਹਜ਼ਾਰ ਦੀ ਸਾਡੀ ਇੰਸ਼ੋਰੈਂਸ ਆ ਗੱਡੀਆਂ ਦੀ, ਤੇ ਇਹ ਜਾਲੀ ਬਣਾ ਕੇ ਇੱਥੇ ਗੱਡੀਆਂ ਐਂਬੂਲੈਂਸਾਂ ਚੱਕ ਚੱਕ ਤੁਰੇ ਫਿਰਦੇ ਆ ਇੱਥੇ। ਠੀਕ ਹੈ ਨਾ ਜੀ?
ਆ ਵੀ ਆ ਵੀ ਆ ਕਿਹਦੀ ਹੈ?
ਨਹੀਂ, ਇਹ ਪਾਸ ਗੱਡੀ ਆ ਜੀ, ਐਂਬੂਲੈਂਸ ਚੈੱਕ ਕਰੋ। ਅਸੀਂ ਟੈਕਸ ਦਿੱਤੇ ਆ, ਪਾਸੇ ਲੱਖ ਲੱਖ ਰੁਪਈਆ ਕਾਗਜ਼ਾਂ ਤੇ ਲਾਇਆ ਅਸੀਂ, ਇਹ ਜਾਲੀ ਗੱਡੀਆਂ ਲੈ ਕੇ ਤੁਰੇ ਫਿਰਦੇ ਆ।
ਆ ਬਿਲਕੁਲ ਹੁਣ ਤੁਸੀਂ ਵੀ ਥੋੜਾ ਸਾਵਧਾਨ ਰਹੀਓ। ਇਹ ਸੁਨੇਹਾ ਬੜਾ ਇੰਪੋਰਟੈਂਟ ਸੀਗਾ ਤੁਹਾਨੂੰ ਦੇਣਾ, ਕਿਉਂਕਿ ਆ ਜਿਹੜੇ ਪ੍ਰਧਾਨ ਖੜੇ ਇਹਨਾਂ ਦਾ ਨਾਮ ਅਵਤਾਰ ਆ, ਸਿਵਲ ਹਸਪਤਾਲ ਦਾ ਇਹਨਾਂ ਦਾ ਸਾਰਾ ਜਾਇਜ਼ਾ ਵਾ, ਸਾਰਾ ਐਂਬੂਲੈਂਸ ਦਾ ਠੇਕਾ ਹੀ ਦੇਖਦੇ ਨੇ। ਤੇ ਦੂਜੇ ਪਾਸੇ ਡੀਐਮਸੀ ਤੋਂ ਇਹ ਗੱਡੀ ਆਈ ਹੈ, ਕੋਈ ਐਂਬੂਲੈਂਸ ਲਿਖਿਆ ਹੋਇਆ ਵਾ ਪਰ ਲੱਗਦੀ ਕੋਈ ਕਿਸੇ ਪਾਸੋਂ ਨਹੀਂ ਐਂਬੂਲੈਂਸ, ਕਿਉਂਕਿ ਇਹ ਕੱਲ੍ਹ ਨੂੰ ਕੋਈ ਅਣਹੋਣੀ ਵੀ ਹੋ ਸਕਦੀ ਹੈ, ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਵੀ ਹੋ ਸਕਦੀ ਹੈ, ਇਹਦੇ ਵਿੱਚ ਕੋਈ ਅਣਗਹਿਲੀ ਵੀ ਹੋ ਸਕਦੀ ਹੈ, ਕੋਈ ਵੀ ਜਾਲੀ ਸਮਾਨ ਵੀ ਕੋਈ ਰੱਖ ਕੇ ਲੈ ਕੇ ਜਾ ਸਕਦਾ ਵਾ। ਆ ਸੜਕਾਂ ਤੇ ਦੌੜਦੀ ਐਂਬੂਲੈਂਸਾਂ, ਪ੍ਰਸ਼ਾਸਨ ਕਿਉਂ ਸੁੱਤਾ ਪਿਆ, ਕਿਉਂ ਨਹੀਂ ਨਜ਼ਰ ਆ ਰਿਹਾ? ਇਹਨਾਂ ਦੀ ਗੱਡੀਆਂ ਦੀ ਚੈਕਿੰਗ ਕਿਉਂ ਨਹੀਂ ਹੁੰਦੀ? ਹਾਲਾਂਕਿ ਇਹ ਗੱਡੀਆਂ ਦੀ ਵੀ ਚੈਕਿੰਗ ਜ਼ਰੂਰ ਹੋਣੀ ਚਾਹੀਦੀ ਹੈ। ਇਹ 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 ਅਸੀਂ ਨਹੀਂ ਕਹਿ ਰਹੇ ਕਿ ਅਸੀਂ ਉਹਨਾਂ ਦੀ ਸਾਈਡ ਲੈ ਰਹੇ ਹਾਂ, ਇਹਨਾਂ ਦੀ ਗੱਡੀ ਵੀ ਦੀ ਵੀ ਚੈਕਿੰਗ ਹੋਣੀ ਚਾਹੀਦੀ ਹੈ। ਜਿਹੜੀ ਗੱਡੀਆਂ ਪਾਸ ਨੇ ਉਹਨਾਂ ਨੂੰ ਛੱਡ ਦਿੱਤਾ ਜਾਵੇ, ਠੀਕ ਹੈ, ਅ, ਜਿਹੜੀ ਅ, ਸੱਚੀ ਵਿੱਚ ਐਂਬੂਲੈਂਸ ਨੇ। ਪਰ ਜਿਹੜੀਆਂ ਦੂਜੀਆਂ ਐਂਬੂਲੈਂਸਾਂ ਨੇ, ਨਕਲੀ ਐਂਬੂਲੈਂਸਾਂ ਨੇ, ਆਪਣੇ ਆਪ ਗੱਡੀਆਂ ਦੇ ਉੱਪਰ ਐਂਬੂਲੈਂਸ ਲਿਖਾ ਕੇ ਜਾਂ ਅ, ਇਹ ਇਹ ਇਹੋ ਜਿਹੀ ਅ, ਹਰਕਤ ਨੂੰ ਗ- ਅ, ਅੰਜਾਮ ਦਿੰਦੇ ਨੇ, ਉਹ ਉਹਨਾਂ ਦੇ ਜ਼ਰੂਰ ਅ, ਪ੍ਰਸ਼ਾਸਨ ਦੇ ਵੱਲੋਂ ਨਕੇਲ ਜਿਹੜੀ ਕੱਸਣੀ ਚਾਹੀਦੀ ਹੈ। ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ ਕਿ ਇਹ ਝੂਠੀਆਂ ਐਂਬੂਲੈਂਸਾਂ, ਨਕਲੀ ਐਂਬੂਲੈਂਸਾਂ ਦੇ ਉੱਤੇ ਨਕੇਲ ਕੱਸੀ ਜਾਏਗੀ ਕਿ ਨਹੀਂ ਕੱਸੀ ਜਾਏਗੀ। ਜੁੜੇ ਹੋਏ Ludhiana Live ਦੇ ਨਾਲ ਸੰਜਨਾ ਜੰਬਰ ਰਿਪੋਰਟ। ਧੰਨਵਾਦ।